ਲਓ ਜੀ, ਆਹ ਪਾਣੀ ਵਾਲੇ ਜਹਾਜ਼ ਆ ਜਿਹੜੇ, ਇਹ ਤੇ ਪਾਣੀ 'ਚ ਹੀ ਉੱਡਦੇ ਆ, ਉੱਪਰੋਂ ਉੱਡ ਕੇ ਪਾਣੀ 'ਚ। ਆਹ ਦੇਖੋ ਤੁਸੀਂ, ਹੁਣ ਦਿਖਾਉਣੇ ਆ ਤੁਹਾਨੂੰ। ਇਹਦੇ 'ਚ ਇੰਜੋਏ ਕਰਦੇ ਆ ਜਿਹੜੀ ਜਨਤਾ ਇੱਥੋਂ ਦੀ, ਜਿਹੜੇ ਸੈਲਾਨੀ ਆਉਂਦੇ ਆ ਦੇਸਾਂ ਵਿਦੇਸਾਂ ਤੋਂ। ਆਹ ਦੂਜਾ ਚੱਲ ਪਿਆ ਜੀ ਮਗਰੀ। ਇਹ ਜਿਹੜੇ ਇਹ ਉੱਡਣਗੇ ਉੱਡਣਗੇ ਕਿ ਵਿੱਚ ਹੀ ਰਹਿਣਗੇ, ਐ ਪਾਣੀ 'ਚ ਹੀ ਰਹਿਣਗੇ?
ਇਹ ਪਾਣੀ ਵਾਲੇ ਜਹਾਜ਼ ਆ, ਉੱਡਣਗੇ।
ਅੱਛਾ, ਉੱਡਣਗੇ ਵੀ।
ਇਹ ਜਾਣਗੇ ਵਿਕਟੋਰੀਆ।
ਅੱਛਾ, ਉੱਡ ਕੇ ਉੱਧਰ ਵੀ ਜਾਂਦੇ ਆ ਵਿਕਟੋਰੀਆ।
ਹਾਂ, ਛੱਡ ਕੇ ਆਉਣਗੇ ਉੱਥੇ।
ਕਿਆ ਬਾਤ ਆ। ਜਿਹੜੀ ਹੁਣ ਸਵਾਰੀ ਜਿਹਦੇ 'ਚ ਇਹਦੇ 'ਚ ਬੈਠੇ ਆ ਜਿਹੜੇ ਲੋਕ, ਉਹ ਉੱਧਰ ਵੀ ਜਾ ਸਕਦੇ ਆ ਵਿਕਟੋਰੀਆ ਵੀ, ਉੱਡ ਕੇ ਜਾਂਦੇ ਆ ਤੇ ਉੱਥੇ ਫੇਰ।
ਇੱਕ ਮਿੰਟ, ਮੈਂ ਆਹ ਫੋਨ ਚੱਕ ਲਵਾਂ, ਬੱਤੀ ਵੀ ਲਾਇਆ ਮੈਂ।